ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਸਰਕਾਰ ਵੱਲੋਂ ਗੁਲਾਮੀ ਦੀਆਂ ਜੰਜੀਰਾਂ ਪਾ ਕੇ ਤੇ ਇਹਦੀ ਗਵਰਨਿੰਗ ਬਾਡੀਜ਼ ਤੇ ਖਾਸ ਕਰਕੇ ਸੈਨੇਟ ਦੇ ਵਿੱਚੋਂ ਜੋ ਨੌਜਵਾਨਾਂ ਦੀ ਤੇ ਵਿਦਿਆਰਥੀਆਂ ਦੀ ਆਵਾਜ਼ ਨੂੰ ਬਾਹਰ ਕੱਢ ਦਿੱਤਾ ਜਾ ਰਿਹਾ, ਇਹਨੂੰ ਦਬਾਇਆ ਜਾ ਰਿਹਾ, ਇਹਨੂੰ ਕੁਚਲਿਆ ਜਾ ਰਿਹਾ। ਪਿਛਲੇ ਸੱਤਰ ਅੱਸੀ ਸਾਲਾਂ ਤੋਂ ਇੱਕ ਸੈਨੇਟ ਕਾਇਮ ਸੀ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿਹਦੀ ਚੋਣ ਇੱਕ ਇਲੈਕਟੋਰਲ ਸਿਸਟਮ ਦੇ ਨਾਲ ਹੁੰਦੀ ਸੀ, ਤੇ ਹੁਣ ਇੱਕ ਬਿੱਲ ਪਾਸ ਕਰਕੇ ਇਹਨਾਂ ਸਤਾਨਵੇਂ ਦੀ ਥਾਂ ਤੇ ਇਲੈਕਟੋਰਲ ਸਿਸਟਮ ਨੂੰ ਖਤਮ ਕਰਕੇ ਕੇਵਲ ਇਕੱਤੀ ਮੈਂਬਰ ਬਹਾਏ ਜਾਣਗੇ, ਜਿਨ੍ਹਾਂ ਦੀ ਇਲੈਕਸ਼ਨ ਨਹੀਂ ਹੋਏਗੀ ਬਲਕਿ ਨਿਯੁਕਤੀ ਹੋਏਗੀ, ਸਿਲੈਕਸ਼ਨ ਹੋਏਗੀ, ਉਹ ਵੀ ਸਰਕਾਰ ਵੱਲੋਂ ਤੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਤਾਂ ਕਿ ਕੋਈ ਵੀ ਸਟੂਡੈਂਟ ਦੀ ਆਵਾਜ਼ ਉਹ ਜੋ ਹੈ ਉਹ ਐਡਮਿਨਿਸਟ੍ਰੇਸ਼ਨ ਤੱਕ ਨਾ ਪਹੁੰਚ ਸਕੇ ਜਾਂ ਕੋਈ ਪ੍ਰੈਸ਼ਰ ਬਿਲਡ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਦੇ ਉੱਤੇ ਨਾ ਹੋ ਸਕੇ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਸ ਸੰਸਥਾ ਦਾ ਵਜੂਦ ਸਟੂਡੈਂਟਸ ਦੇ ਨਾਲ ਹੈ, ਉਹਦੇ ਵਿੱਚੋਂ ਹੀ ਸਟੂਡੈਂਟਸ ਦੀ ਆਵਾਜ਼ ਨੂੰ ਦਬਾ ਕੇ, ਕੁਚਲ ਕੇ ਤੇ ਬਾਹਰ ਕੱਢਣ ਦੀ ਜਿਹੜੀ ਹੈ ਸਾਜ਼ਿਸ਼ ਉਹ ਚਲਾਈ ਜਾ ਰਹੀ ਹੈ ਸਰਕਾਰ ਵੱਲੋਂ। ਇਹ ਸਿੱਧੇ ਰੂਪ ਦੇ ਵਿੱਚ ਸੰਕੇਤ ਹੈ ਮੇਰੇ ਵੀਰੋ ਤੇ ਭੈਣੋ ਕਿ ਸਰਕਾਰ ਇਹ ਗੱਲ ਸਾਨੂੰ ਦੱਸਦੀ ਪਈ ਹੈ ਕਿ ਕੋਈ ਵੀ ਅਸੀਂ ਤੁਹਾਡੇ ਨਾਲ ਵਧੀਕੀ ਕਰ ਲਈਏ, ਕੋਈ ਫੀਸ ਦੇ ਵਿੱਚ ਕਰ ਲਈਏ, ਕੋਈ ਸਿਲੇਬਸ ਦੇ ਵਿੱਚ ਕਰ ਲਈਏ, ਤੁਹਾਡੀ ਬੋਲੀ ਨੂੰ ਲੈ ਕੇ ਕਰ ਲਈਏ, ਜਾਂ ਪੰਜਾਬ ਯੂਨੀਵਰਸਿਟੀ ਕਿਸ ਪ੍ਰਬੰਧ ਦੇ ਹੇਠ ਰਵੇ ਉਹਨੂੰ ਲੈ ਕੇ ਕਰ ਲਈਏ, ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਇਹਨਾਂ ਫੈਸਲਿਆਂ ਦੇ ਵਿਰੁੱਧ ਆਪਣੀ ਇੱਕ ਆਵਾਜ਼ ਵੀ ਬੁਲੰਦ ਕਰ ਸਕੋ। ਉਹ ਜਾਣਦੇ ਨੇ ਕਿ ਜੇ ਜੋਸ਼ ਉੱਠੇਗਾ, ਜੇ ਇਨਕਲਾਬ ਉੱਠੇਗਾ, ਜੇ ਰੈਜ਼ਿਸਟੈਂਸ ਉੱਠੇਗੀ, ਸਭ ਤੋਂ ਪਹਿਲਾਂ ਉਹ ਸਟੂਡੈਂਟਸ ਦੇ ਵਿੱਚੋਂ, ਨੌਜਵਾਨਾਂ ਦੇ ਵਿੱਚੋਂ ਜਿਨ੍ਹਾਂ ਦੀ ਵਫਾ ਆਪਣੇ ਪੰਥ ਤੇ ਆਪਣੇ ਪੰਜਾਬ ਦੇ ਨਾਲ ਹੈ, ਉਹਨਾਂ ਦੇ ਵਿੱਚੋਂ ਉੱਠੇਗੀ ਤੇ ਉਹਨੂੰ ਅੱਜ ਦਬਾਉਣ ਦੀ, ਉਸ ਆਵਾਜ਼ ਨੂੰ ਦਬਾਉਣ ਦੀ ਅੱਜ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੀਆਂ ਇਹੋ ਜਿਹੀਆਂ ਸਕੀਮਾਂ ਸਾਨੂੰ ਕਦੇ ਵੀ ਜਿਹੜੀਆਂ ਬਰਦਾਸ਼ਤ ਨਹੀਂ ਗੀਆਂ। ਬਾਕੀ ਜਿੰਨੇ ਵੀ ਸਟੂਡੈਂਟਸ ਪੰਜਾਬ ਯੂਨੀਵਰਸਿਟੀ 'ਚ ਪੜ੍ਹਦੇ ਨੇ ਤੇ ਵੱਖੋ ਵੱਖਰੀ ਯੂਨੀਵਰਸਿਟੀ 'ਚ ਪੰਜਾਬ ਦੀਆਂ 'ਚ ਪੜ੍ਹਦੇ ਨੇ, ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਡਟ ਕੇ ਆਪਾਂ ਉੱਧਰ ਮੋਰਚਾ ਲਾਈਏ ਤੇ ਜੋ ਸਾਡੇ ਬਣਦੇ ਹੱਕ ਨੇ, ਸਟੂਡੈਂਟਸ ਦੇ ਹੱਕ ਨੇ, ਉਹ ਸਟੂਡੈਂਟਸ ਦੀ ਝੋਲੀ ਦੇ ਵਿੱਚ ਪੈਣ। ਨਹੀਂ ਤਾਂ ਜੇ ਇਸ ਤਰੀਕੇ ਦੇ ਨਾਲ ਮਨਮਰਜ਼ੀਆਂ ਚੱਲਦੀਆਂ ਰਹੀਆਂ ਤੇ ਫਿਰ ਬਸ ਅਸੀਂ ਉੱਧਰ ਇੱਕ ਕਾਗਜ਼ ਹੀ ਲੈਣ ਦੇ ਲਈ ਐਡਮਿਸ਼ਨ ਕਰਾਉਂਦੇ ਰਹਿ ਜਾਵਾਂਗੇ, ਨਾ ਕੋਈ ਇੱਧਰ ਆਵਾਜ਼ ਉਠਾਉਣ ਜੋਗਾ ਰਹਿ ਜਾਏਗਾ ਤੇ ਤਸ਼ੱਦਦ ਨੂੰ ਸਿਰ ਨੀਵਾਂ ਕਰਕੇ ਤੇ ਸਾਨੂੰ ਕਬੂਲਣਾ ਪਵੇਗਾ। ਜੇ ਇਹਨਾਂ ਨੇ ਸਾਡੀ ਆਵਾਜ਼ ਆ ਯੂਨੀਵਰਸਿਟੀ ਪੱਧਰ ਤੇ ਹੀ ਖਤਮ ਕਰਤੀ ਤੇ ਦਬਾ ਲਈ, ਤੇ ਕੱਲ੍ਹ ਨੂੰ ਅਸੀਂ ਪੰਜਾਬ ਦੇ ਲਈ ਕੀ ਸੰਘਰਸ਼ ਕਰ ਲਾਂਗੇ?
ਤੁਹਾਨੂੰ ਕੋਈ ਕੱਲ੍ਹ ਨੂੰ ਆ ਕੇ ਇਹ ਨਹੀਂ ਕਹੂਗਾ ਤੁਸੀਂ ਅਸ਼ਮੀਤ ਨੂੰ, ਤੁਸੀਂ ਸੱਥ ਨੂੰ ਕੌਂਸਲ ਦੇ ਵਿੱਚ ਭੇਜਿਆ, ਉਹਨੇ ਉੱਥੇ ਆ ਕੇ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਮੈਂ ਵਾਅਦਾ ਕਰਦਾ, ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਮੈਂ ਕੋਈ ਡੰਮੀ ਕੈਂਡੀਡੇਟ ਨਹੀਂ ਹੈਗਾ, ਮੈਂ ਕੋਈ ਪੈਰਾਸ਼ੂਟ ਕੈਂਡੀਡੇਟ ਨਹੀਂ ਹੈਗਾ ਜਿਹਨੂੰ ਕਿ ਚਾਰ ਸਾਲ ਪਹਿਲਾਂ ਬੰਦਾ ਨੌਂ ਤੋਂ ਪੰਜ ਕਲਾਸਾਂ ਦਿੰਦਾਗਾ, ਮੁੜ ਕੇ ਅਖੀਰਲੇ ਸਾਲ ਪੈਸੇ ਦੇ ਕੇ ਟਿਕਟ ਲੈ ਲੈਂਦਾਗਾ। ਵਿਦਿਆਰਥੀ ਜਥੇਬੰਦੀ ਸੱਥ ਦਾ ਪੰਜਾਬ ਯੂਨੀਵਰਸਿਟੀ ਵਿੱਚ ਕੰਮ ਕਰਨ ਦਾ ਮਕਸਦ ਤੁਹਾਡੇ ਵਰਗੇ ਦੀਪਕ ਬਣਾਉਣਾਗਾ, ਜਿਹੜੇ ਸਮਾਜ ਦੇ ਵਿੱਚ ਪਸਰੇ ਹੋਏ ਹਨੇਰੇ ਨੂੰ ਦੂਰ ਕਰ ਸਕਣ। ਤੇ ਮੈਂ ਮੰਨਦਾ ਕਿ ਵਿਦਿਆਰਥੀ ਜਥੇਬੰਦੀ ਸੱਥ ਨੇ ਵੀ ਮੈਨੂੰ ਇੱਕ ਅਜਿਹਾ ਦੀਵਾ ਬਣਾਇਆਗਾ ਮੈਂ ਕਿ ਉਹਨਾਂ ਵਰਗਾ ਨਹੀਂ ਹੈਗਾ ਜਿਹੜਾ ਚਾਰ ਸਾਲ ਇੱਕ ਪਾਰਟੀ 'ਚ ਕੰਮ ਕਰਕੇ ਆਪਦੀ ਮਾਂ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾ ਕੇ ਇਲੈਕਸ਼ਨ ਲੜ ਲੇ। ਮੈਂ ਸਾਰੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਇਹ ਵਾਅਦਾ ਕਰਦਾ, ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ।
ਦੋਸਤੋ, ਸਟੂਡੈਂਟਸ ਦੀ ਅੱਜ ਪਹਿਲੀ ਜਿੱਤ ਹੋਈ ਹੈ ਜੋ ਐਫੀਡੇਵਿਟ ਯੂਨੀਵਰਸਿਟੀ ਵਿਦਡਰਾ ਕਰ ਚੁੱਕੀ ਹੈ। ਵਿਦਡਰਾ ਕਰਨ ਲਈ ਮੰਨ ਚੁੱਕੀ ਹੈ। ਯੂਨੀਵਰਸਿਟੀ ਜਿਹੜੀ ਹੁਣ ਤੱਕ ਕੰਪਰੋਮਾਈਜ਼ਸ ਲਈ ਸਟੂਡੈਂਟਸ ਨੂੰ ਅੱਗੇ ਗੱਲ ਰੱਖ ਰਹੀ ਸੀ ਕਿ ਅਸੀਂ ਇਦਾਂ ਕਰ ਦਾਂਗੇ, ਇਦਾਂ ਕੰਪਰੋਮਾਈਜ਼ ਕਰ ਦਾਂਗੇ, ਇਹ ਯੂਨੀਵਰਸਿਟੀ ਅਬ ਸਟੂਡੈਂਟਸ ਅੱਗੇ ਝੁਕ ਚੁੱਕੀ ਆ ਤੇ ਜਿਹੜਾ ਐਫੀਡੇਵਿਟ ਉਹ ਵਿਦਡਰਾ ਕਰੇਗੀ।
Student unity.
ਇਹ ਜੋ ਇੱਥੇ ਜੋ ਕਨਫਿਊਜ਼ਨ ਹੈ, ਇਹ ਜੋ ਜੰਗ ਹੈ ਬਿਨਾਂ ਏਬੀਵੀਪੀ ਦੇ ਜਿੱਤੀ ਗਈ ਹੈ ਤੇ ਇਹ ਜੰਗ ਜਿਹੜੀ ਸਾਰੀ ਸਟੂਡੈਂਟਸ ਦੀ ਜੰਗ ਹੈ, ਕਿਸੇ ਇੱਕ ਪਾਰਟੀ ਦੀ ਨਾ ਬਣਾ ਜਾਵੇ।
Student unity long live! Student unity long live!
ਅਸੀਂ ਉੱਠਾਂਗੇ ਜਦ ਯੂਨੀਵਰਸਿਟੀ ਸਾਨੂੰ ਲਿਖ ਕੇ ਇੱਥੇ ਦੇਵੇਗੀ, ਕਿਉਂਕਿ ਅੱਗੇ ਵੀ ਇਹ ਲਿਖ ਕਹਿ ਕੇ ਗੱਲਾਂ ਯੂਨੀਵਰਸਿਟੀ ਮੁੱਕਰਦੀ ਹੈ। ਇਹ ਮੁੱਦਾ ਉਦੋਂ ਚੁੱਕਿਆ ਸੀ ਜਦ ਇਹ ਮੁੱਦਾ ਯੂਨੀਵਰਸਿਟੀ ਵਿੱਚ ਡੈਡ ਹੋ ਚੁੱਕਿਆ ਸੀ ਤੇ ਤੁਸੀਂ ਸਭ ਇਸ ਚੀਜ਼ ਦੇ ਗਵਾਹ ਹੋ ਕਿ ਜਦ ਸਟੂਡੈਂਟਸ ਇਕੱਠੇ ਹੋ ਕੇ ਆਪਣੇ ਹੱਕ ਲਈ ਲੜਦੇ ਨੇ ਤਾਂ ਅਥਾਰਟੀ ਨੂੰ ਝੁਕਣਾ ਹੀ ਪੈਂਦਾ ਹੈ। ਐਫੀਡੇਵਿਟ ਦੀ ਜਿੱਤ ਸਾਡੀ ਪਹਿਲੀ ਜਿੱਤ ਹੈ। ਅਗਲੀ ਜੰਗ ਸਾਡੀ ਸੈਨੇਟ ਦੇ ਮੁੱਦੇ ਤੇ ਹੈ। ਤੇ ਹੁਣ ਸਾਰੇ ਸਟੂਡੈਂਟਸ ਮਿਲ ਕੇ ਅਸੀਂ ਚੱਲੀਏ ਦੋ ਨੰਬਰ ਗੇਟ ਤੇ ਤੇ ਅਸੀਂ ਸੈਨੇਟ ਦਾ ਮਸਲਾ ਵੀ ਹੱਲ ਕਰਾ ਕੇ ਉੱਠਾਂਗੇ।
ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਇੱਕ ਐਮਰਜੈਂਸੀ ਲੱਗੀ ਹੋਈ ਆ। ਮੈਂ ਸਿਚੁਏਸ਼ਨ ਨੂੰ ਇੱਕ ਸਟੇਟ ਆਫ ਐਮਰਜੈਂਸੀ ਕਹੂੰਗਾ, ਕਿਉਂਕਿ ਜਦੋਂ ਕਿਸੇ ਵੀ ਜਗ੍ਹਾ ਤੇ ਐਮਰਜੈਂਸੀ ਲੱਗਦੀ ਆ ਤਾਂ ਉੱਥੇ ਇੱਕ ਪੁਲਿਸ ਕੋਲੇ ਕੰਪਲੀਟ ਕੰਟਰੋਲ ਹੋ ਜਾਂਦਾ। ਤਾਂ ਅੱਜ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਜਿਹੜੀ ਚੰਡੀਗੜ੍ਹ ਪੁਲਿਸ ਆ, ਉਹਦੇ ਕੋਲੇ ਕੰਪਲੀਟ ਕੰਟਰੋਲ ਆ। ਇਸ ਮਸਲੇ ਦੀ ਜੜ ਤੱਕ ਪਹੁੰਚਣਾਗਾ, ਸਾਨੂੰ ਛੇ ਮਹੀਨੇ ਪਿੱਛੇ ਜਾਣਾ ਪੈਣਾਗਾ, ਜਦੋਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਚੀਫ ਸਿਕਿਉਰਿਟੀ ਆ, ਉਹਦੇ ਉੱਪਰ ਇੱਕ ਓਐਸਡੀ ਦੀ ਅਪਾਇੰਟਮੈਂਟ ਕੀਤੀ ਜਾਂਦੀ ਆ। ਓਐਸਡੀ ਕੌਣ ਆ? ਉਹ ਓਐਸਡੀ ਇੱਕ ਰਿਟਾਇਰਡ ਪੁਲਿਸ ਅਫਸਰ ਆ। ਜਿਹੜੀ ਪੁਲਿਸ ਅਫਸਰਾਂ ਦੀ ਮੈਂਟੈਲਿਟੀ ਆ ਹੁੰਦੀ, ਉਹ ਵੀ ਇਨਸਾਨ ਹੀ ਆ, ਪਰ ਜਦੋਂ ਪੁਲਿਸ ਮਹਿਕਮੇ ਦੇ ਵਿੱਚ ਚਲੇ ਜਾਂਦੇ ਆ, ਉਹਨਾਂ ਦੀ ਮੈਂਟੈਲਿਟੀ ਜਮਾਂ ਹੀ ਚੇਂਜ ਹੋ ਜਾਂਦੀ ਆ।
ਜੇ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਆ, ਪੰਜਾਬ ਨੇ ਜਿਹੜੀ ਪੰਜਾਬ ਆ, ਪੰਜਾਬ ਸਟੇਟ ਨੇ ਪੁਲਿਸ ਦਾ ਦਸ ਸਾਲ ਸੰਤਾਪ ਹੰਢਾਇਆ ਹੈਗਾ, ਤਾਂ ਉਹਨਾਂ ਨੇ ਪਾਲਿਸੀਜ਼ ਵੀ ਉੱਥੇ ਇਹੋ ਜਿਹੀਆਂ ਲੈ ਕੇ ਆਉਣੀਆਂ ਹੁੰਦੀਆਂ ਨੇ। ਤਾਂ ਜਿਹੜੀ ਵਨ ਵੇ ਵਾਲੀ ਪਾਲਿਸੀ ਆ ਵੀ ਵਨ ਵੇ ਟ੍ਰੈਫਿਕ ਕਰ ਦੋ, ਇੱਥੇ ਆਊਟਸਾਈਡਰ ਆ ਰਿਹਾਗਾ, ਉਹ ਵੀ ਉਸੇ ਓਐਸਡੀ ਦੀ, ਪੰਜਾਬ ਯੂਨੀਵਰਸਿਟੀ ਦੀ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲੀ ਭੁਗਤ ਆ ਕਿ ਇੱਥੇ ਸਟੂਡੈਂਟਸ ਦੀ ਜਿਹੜੀ ਫ੍ਰੀ ਮੂਵਮੈਂਟ ਆ ਉਹਨੂੰ ਰਿਸਟ੍ਰਿਕਟ ਕੀਤਾ ਜਾਵੇ। ਜੇ ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਨੂੰ ਨਹੀਂ ਲੱਗਦਾ ਇੱਥੇ ਆਊਟਸਾਈਡਰ ਆਉਂਦੇ ਆ, ਤਾਂ ਗੇਟਾਂ ਤੇ ਕਿਉਂ ਨਹੀਂ ਰੋਕਦੇ? ਜੇ ਕੋਈ ਇੱਥੇ ਆਊਟਸਾਈਡਰ ਆ ਰਿਹਾਗਾ, ਕੰਧਾਂ ਟੱਪ ਕੇ ਤਾਂ ਆ ਨਹੀਂ ਰਹੇ, ਗੱਡੀਆਂ ਵੀ ਕੰਧਾਂ ਟੱਪ ਕੇ ਉੱਡ ਕੇ ਤਾਂ ਆ ਨਹੀਂ ਰਹੀਆਂ। ਜੇ ਗੱਡੀਆਂ ਆ ਰਹੀਆਂ ਨੇ, ਗੇਟਾਂ ਤੋਂ ਆ ਰਹੀਆਂ ਨੇ। ਆਪਦੇ ਕੋਲੋਂ ਇਹਨਾਂ ਤੋਂ ਬਾਹਰ ਆਊਟਸਾਈਡਰ ਰੋਕੇ ਨਹੀਂ ਆਉਂਦੇ, ਆਪ ਇਹ ਆਊਟਸਾਈਡਰਾਂ ਨੂੰ ਅੰਦਰ ਅਲਾਉ ਕਰਦੇ ਆ ਤੇ ਮੁੜ ਕੇ ਜਿਹੜਾ ਸਾਰਾ ਉਹਦੀ ਗਲਤੀ ਆ ਇਹ ਸਟੂਡੈਂਟਸ ਦੇ ਸਿਰ ਤੇ ਪਾ ਦਿੰਦੇ ਆ ਕਿ ਵੀ ਸਟੂਡੈਂਟਸ ਅੰਦਰ ਆਊਟਸਾਈਡਰ ਆ ਕੇ ਇੱਥੇ ਗੰਦ ਪਾਉਂਦੇ ਆ। ਸੋ ਦੂਜੀ ਗੱਲ ਤਾਂ ਇਹੀ ਆ ਕਿ ਜਿਹੜੀ ਵਨ ਵੇ ਵਾਲਾ ਰੂਲ ਆ, ਇਹ ਬਿਲਕੁਲ ਹੀ ਉਹਨਾਂ ਦੀ ਆਪਦੀ ਇਹ ਮਿਲੀ ਭੁਗਤ ਆ, ਇਹ ਰੱਦ ਹੋਣੀ ਚਾਹੀਦੀ ਆ। ਜਿਹੜੀ ਤੀਜੀ ਗੱਲ ਆ, ਜਿਹੜੇ ਮਸਲੇ ਕਰਕੇ ਅੱਜ ਅਸੀਂ ਇੱਥੇ ਬੈਠੇ ਆ ਕਿ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਪੁਲਿਸ ਲੱਗੀ ਹੋਈ ਆ, ਇਹਦੇ ਪਿੱਛੇ ਮੈਂ ਕਹੂੰਗਾ ਸਿੱਧਾ ਸਿੱਧਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਕਟਿਵਿਜ਼ਮ ਨੂੰ ਖਤਮ ਕਰਨ ਵਾਲੀ ਗੱਲ ਆ, ਸਟੂਡੈਂਟ ਇਲੈਕਸ਼ਨ ਨੂੰ ਖਤਮ ਕਰਨ ਵਾਲੀ ਗੱਲ ਆ। ਆਪਾਂ ਜੇ ਫੈਕਚੁਅਲ ਆਧਾਰ ਤੇ ਦੇਖੀਏ ਕਿ ਨਾਰਥ ਇੰਡੀਆ ਦੇ ਵਿੱਚ ਜੇ ਕਿਤੇ ਗਿਣੀਆਂ ਚੁਣੀਆਂ ਯੂਨੀਵਰਸਿਟੀਆਂ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਨੇ, ਤਾਂ ਪੰਜਾਬ ਯੂਨੀਵਰਸਿਟੀ ਉਹਦੇ ਵਿੱਚੋਂ ਇੱਕ ਆ। ਉੱਨੀ ਸੌ ਬਿਆਸੀ ਤਿਰਾਸੀ ਦੇ ਤੱਕ ਇੱਥੇ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ। ਚੁਰਾਸੀ ਤੋਂ ਬਾਅਦ ਪੰਜਾਬ ਦੇ ਵਿੱਚ ਇਲੈਕਸ਼ਨਾਂ ਬੰਦ ਹੋ ਗਈਆਂ ਨੇ। ਉਸ ਤੋਂ ਬਾਅਦ ਜੇ ਕਿਤੇ ਇਲੈਕਸ਼ਨਾਂ ਸ਼ੁਰੂ ਹੋਈਆਂ ਨੇ ਤਾਂ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋਈਆਂ ਨੇ, ਜਿਹੜੀ ਕਿ ਪੰਜਾਬ ਦੇ ਖਿੱਤੇ ਦੇ ਵਿੱਚ ਬਣੀ ਹੋਈ ਆ। ਜੇ ਇਹਨਾਂ ਨੂੰ ਕਿਤੇ ਐਕਟਿਵਿਜ਼ਮ ਚੁੱਭਦਾਗਾ, ਉਹ ਪੰਜਾਬ ਯੂਨੀਵਰਸਿਟੀ ਦਾ ਐਕਟਿਵਿਜ਼ਮ ਚੁੱਭਦਾ, ਕਿਉਂਕਿ ਜਿਹੜਾ ਇੱਥੋਂ ਲੀਡਰ ਬਣ ਕੇ ਜਾਂਦਾਗਾ ਉਹ ਇਹਨਾਂ ਦੇ ਆ ਕੇ ਮੁੜ ਕੇ ਸੰਘੀ ਘੁੱਟਦਾਗਾ। ਸੋ ਜਿਹੜੀ ਇੱਥੇ ਇਹਨਾਂ ਦੀ ਪੁਲਿਸ ਲਾਈ ਆ, ਇਹ ਅੱਜ ਦੀ ਨਹੀਂ ਹੈਗੀ, ਇਹ ਇਹਨਾਂ ਦੀ ਬੜੀ ਲੰਮੀ ਸੋਚ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੌਲੀ ਹੌਲੀ ਇੱਕ ਇੱਕ ਸਟੈਪ ਕਰਕੇ ਇੱਥੇ ਕੰਪਲੀਟਲੀ ਪਹਿਲਾਂ ਤਾਂ ਸਟੂਡੈਂਟ ਇਲੈਕਸ਼ਨ ਬੰਦ ਕੀਤੇ ਜਾਣ ਤੇ ਮੁੜ ਕੇ ਸਟੂਡੈਂਟ ਐਕਟਿਵਿਜ਼ਮ ਖਤਮ ਕੀਤਾ ਜਾਵੇ। ਤੇ ਮੈਂ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਨੂੰ ਇੱਕ ਅਖੀਰ ਤੇ ਗੱਲ ਕਹਿਣੀ ਚਾਹੂੰਗਾ, ਤੇ ਤੁਸੀਂ ਕਹਿੰਦੇ ਹੋ ਕਿ ਇੱਥੇ ਸਟੂਡੈਂਟ ਆਊਟਸਾਈਡਰ ਆ, ਅਸੀਂ ਕਹਿੰਦੇ ਆ ਕਿ ਚੰਡੀਗੜ੍ਹ ਦੀ ਪੁਲਿਸ ਇੱਥੇ ਆਊਟਸਾਈਡਰ ਆ। ਪੰਜਾਬ ਯੂਨੀਵਰਸਿਟੀ ਸਟੂਡੈਂਟਸ ਦੀ ਆ, ਵਿਦਿਆਰਥੀਆਂ ਦੀ ਆ, ਚੰਡੀਗੜ੍ਹ ਪੁਲਿਸ ਦੀ ਨਹੀਂ ਹੈਗੀ। ਸਾਨੂੰ ਰਲ ਮਿਲ ਕੇ ਸੰਘਰਸ਼ ਕਰਨਾ ਚਾਹੀਦਾ ਕਿ ਚੰਡੀਗੜ੍ਹ ਪੁਲਿਸ ਆ ਜਿਹੜੀ ਗੇਟਾਂ ਤੇ ਖੜੇ, ਗੇਟਾਂ ਤੋਂ ਬਾਹਰ ਸੈਕਟਰਾਂ ਦੇ ਵਿੱਚ ਖੜੇ, ਪੰਜਾਬ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਨਹੀਂ ਹੋਣੀ ਚਾਹੀਦੀ। ਜਿੰਨਾ ਟਾਈਮ ਚੰਡੀਗੜ੍ਹ ਪੁਲਿਸ ਆ ਪੰਜਾਬ ਯੂਨੀਵਰਸਿਟੀ ਦੇ ਗੇਟ ਤੋਂ ਬਾਹਰ ਨਹੀਂ ਹੁੰਦੀ, ਅਸੀਂ ਆਪਣਾ ਸੰਘਰਸ਼ ਇੱਥੇ ਜਾਰੀ ਰੱਖਾਂਗੇ।
ਅੱਜ ਉਹਨਾਂ ਨੇ ਰਲ ਕੇ ਇੱਕ ਫੈਸਲਾ ਕੀਤਾ ਹੈ ਕਿ ਜਿਹੜਾ ਕੱਲ ਸੈਂਟਰ ਨੇ ਆਪਦਾ ਖਾਕੀ ਕੱਛਾ ਪੰਜਾਬ ਯੂਨੀਵਰਸਿਟੀ ਤੇ ਪਵਾਉਣ ਦਾ ਫੈਸਲਾ ਕੀਤਾਗਾ, ਉਹ ਖਾਕੀ ਕੱਛਾ ਅਸੀਂ ਐ ਲਾਹ ਕੇ ਟੰਗਾਂਗੇ। ਤੇ ਹਰ ਉਹ ਆਰਐਸਐਸ ਦੇ ਮੈਂਬਰ ਨੂੰ ਇਹ ਚੇਤਾਵਨੀ ਹੈ ਕਿ ਜਿਹੜਾ ਇਹ ਸੋਚਦਾ ਹੈ ਵੀ ਉਹ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਯੂਨੀਵਰਸਿਟੀ ਦੇ ਕਿਸੇ ਵੀ ਇੰਸਟੀਚਿਊਟ ਤੇ ਖਾਕੀ ਕੱਛਾ ਕਰ ਦੂ, ਇਹਦਾ ਖਾਕੀਕਰਨ ਕਰ ਦੇਣਗੇ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਤੁਹਾਡਾ ਹਰ ਖਾਕੀ ਕੱਛਾ ਲਾਹ ਕੇ ਐਵੇਂ ਟੰਗਿਆ ਜਾਊਗਾ। ਆਪਦੀਆਂ ਸਾਖਾਂ ਸ਼ੂਖਾਂ ਦਾ ਵਹਿਮ ਦਿਲ ਚੋਂ ਕੱਢ ਦੇਣ। ਇਹ ਪੰਜਾਬ ਦੇ ਪੁੱਤ ਹੈ ਪੰਜਾਬ ਦੇ। ਤੇ ਸਿੱਧਾ ਇੱਕ ਡਾਇਲੌਗ ਕਹਿਣਾ ਚਾਹਣਾ ਜਿਹੜਾ ਚੱਲਦਾ ਹੈਗਾ, ਇਹ ਪੰਜਾਬ ਹੈ ਪੰਜਾਬ, ਚੀਕਾਂ ਕਢਾ ਦਾਂਗੇ ਚੀਕਾਂ। ਇੱਕ ਨਾਰਾ ਲਾਉਂਗਾ, ਸਾਰਿਆਂ ਨੇ ਰਲ ਕੇ ਨਾਰੇ ਦਾ ਜਵਾਬ ਪੂਰੇ ਜ਼ੋਰ ਨਾਲ ਦੇਣਾ ਹੈਗਾ।
ਖਾਕੀ ਕੱਛਾ ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ। ਸੰਘੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਖਾਕੀ ਕੱਛਾ ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ। ਸੰਘੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ।
ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਪੰਜਾਬੀਓ, ਇਹ ਨਾਰਾ ਤੁਸੀਂ ਪਹਿਲਾਂ ਬਹੁਤ ਵਾਰ ਸੁਣਿਆ ਹੋਊਗਾ, ਪਰ ਅੱਜ ਇੱਕ ਕਾਲਾ ਦਿਨ ਹੈ ਕਿ ਇਹ ਨਾਰਾ ਅੱਜ ਤੋਂ ਕਿਸੇ ਵੀ ਤਰੀਕੇ ਦਾ ਵਜੂਦ ਨਹੀਂ ਰੱਖਦਾ। ਅੱਜ ਪਿਛਲੇ ਇੱਕ ਸਾਲ ਤੋਂ ਸੈਨੇਟ, ਜੋ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਸੀ, ਇਹਨਾਂ ਨੇ ਭੰਗ ਕੀਤੀ ਸੀ। ਅਠਾਰਾਂ ਸੌ ਬਿਆਸੀ ਤੋਂ ਚੱਲਦੀ ਹੋਈ ਇਹ ਸੈਨੇਟ ਅੱਜ ਇਸ ਸੰਘੀ ਪ੍ਰਸ਼ਾਸਨ ਨੇ, ਇਸ ਹਿੰਦ ਹਕੂਮਤ ਨੇ ਖਤਮ ਕਰ ਦਿੱਤੀ ਹੈ। ਤੇ ਜੋ ਇੱਕੋ ਇੱਕ ਦਾਅਵਾ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਸੀ, ਉਹ ਸੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਥਰੂ, ਪਰ ਅੱਜ ਉਹ ਦਾਅਵਾ ਵੀ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕਿਆ ਹੈ। ਪਿਛਲੇ ਸਾਲ ਪੂਰੇ ਸੌ ਦਿਨ ਦਾ ਧਰਨਾ ਵਿਦਿਆਰਥੀ ਜਥੇਬੰਦੀ ਸੱਥ ਨੇ ਇਸ ਮਾਮਲੇ ਦੇ ਵਿੱਚ ਲਾਇਆ, ਪਰ ਤਰਾਸਦੀ ਦੀ ਗੱਲ ਹੈ ਕਿ ਨਾ ਉਦੋਂ ਪੰਜਾਬ ਦੇ ਲੋਕ ਜਾਗੇ, ਨਾ ਪੰਜਾਬ ਸਰਕਾਰ ਜਾਗੀ ਤੇ ਨਾ ਹੋਰ ਕੋਈ ਜਾਗਿਆ। ਪਰ ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਣੀ ਇਹ ਸਿਰਾਂ ਤੋਂ ਲੰਘ ਚੁੱਕਿਆ ਏ, ਅਸੀਂ ਇਹ ਮੰਗ ਕਰਦੇ ਹਾਂ ਜੋ ਪਿਛਲੇ ਸਾਲ ਤੋਂ ਕਰਦੇ ਆ ਰਹੇ ਹਾਂ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹਨੂੰ ਇੰਟਰ ਕਾਰਪੋਰੇਟ ਬਾਡੀ ਦੀ ਥਾਂ ਤੋਂ ਇੱਕ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ। ਅਸੀਂ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਚਾਹੇ ਸਿਆਸੀ ਨੇ, ਚਾਹੇ ਪੰਥਕ ਨੇ, ਚਾਹੇ ਪੰਜਾਬ ਹਮਾਇਤੀ ਹੈ, ਚਾਹੇ ਕਿਸਾਨ ਜਾਂ ਮਜ਼ਦੂਰ ਵਰਗ ਦੇ ਲੀਡਰ ਨੇ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਜ਼ਿਆਦਾ ਹੋ ਸਕਦੀ ਹੈ ਹੁਣ ਟਵੀਟਾਂ ਤੋਂ ਉੱਪਰ ਉੱਠ ਕੇ, ਫੇਸਬੁੱਕ ਦੇ ਸਟੇਟਸਾਂ ਤੋਂ ਉੱਪਰ ਉੱਠ ਕੇ ਗਰਾਊਂਡ ਤੇ ਆ ਕੇ ਜੰਗ ਲੜੀਏ। ਤੇ ਅਸੀਂ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਹੈ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਸਟੇਟ ਦੀ ਇੱਕ ਯੂਨੀਵਰਸਿਟੀ ਬਣਾਉਣ ਦਾ ਜਿਹੜਾ ਮਤਾ ਹੈ ਉਹ ਪਾਸ ਕੀਤਾ ਜਾ ਸਕੇ ਜਾਵੇ, ਤਾਂ ਕਿ ਜਿਹੜਾ ਇਹ ਮਸਲਾ ਹੈ ਉਹਦਾ ਪੱਕੇ ਤੌਰ ਤੇ ਹੱਲ ਹੋ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀ ਪੰਜਾਬ ਦੀਆਂ ਜਿੰਨੀਆਂ ਧਿਰਾਂ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਉਲੀਕਦੇ ਹਾਂ, ਜਿਸ ਦੇ ਵਿੱਚ ਇਸ ਯੂਨੀਵਰਸਿਟੀ ਦੇ ਉੱਤੇ ਪੰਜਾਬ ਦੀ ਦਾਅਵੇਦਾਰੀ ਮਜ਼ਬੂਤ ਕਰਨ ਬਾਰੇ ਜਿਹੜੀ ਵਿਉਂਤਬੰਦੀ ਹੈ ਉਹ ਘੜੀ ਜਾ ਸਕੇ ਤੇ ਆਉਣ ਵਾਲੇ ਜਿਹੜੇ ਅਗਲੇ ਐਕਸ਼ਨ ਹੈ ਉਹਨਾਂ ਨੂੰ ਉਹਨਾਂ ਦੇ ਉੱਪਰ ਕੰਮ ਕੀਤਾ ਜਾਵੇ। ਤੇ ਆਓ ਸਾਰੇ ਲਾਮਬੰਦ ਹੋਈਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਈਏ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰੋਹਰ ਹੈ, ਪੰਜਾਬ ਦਾ ਵਿਰਸਾ ਹੈ, ਸੋ ਇਹਨੂੰ ਬਚਾਉਣਾ ਸਾਡਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਗੇ ਧੱਕਾ ਸਾਨੂੰ ਵੀ ਕਰਨਾ ਆਉਂਦਾ। ਉਹਦੀ ਯੂਨੀਵਰਸਿਟੀ ਨੂੰ ਵਿਚਾਰਾਂ ਦੀ ਯੂਨੀਵਰਸਿਟੀ ਰੱਖਣਾ, ਨਾ ਕਿ ਧੱਕੇ ਦੀ। ਬੋਲੇ ਸੋ ਨਿਹਾਲ।
ਸੰਗੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਖਾਕੀ ਕੱਛਾ ਪਹਿਨ ਨਹੀਂ ਦੇਣਾ, ਪਹਿਨ ਨਹੀਂ ਦੇਣਾ, ਪਹਿਨ ਨਹੀਂ ਦੇਣਾ। ਸੰਗੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਖਾਕੀ ਕੱਛਾ ਪਹਿਨ ਨਹੀਂ ਦੇਣਾ, ਪਹਿਨ ਨਹੀਂ ਦੇਣਾ, ਪਹਿਨ ਨਹੀਂ ਦੇਣਾ। ਸੰਗੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਇੱਕ ਨਾਰਾ ਲਾਉਂਗਾ, ਸਾਰਿਆਂ ਨੇ ਨਾਰੇ ਦਾ ਜਵਾਬ ਉੱਚੀ ਆਵਾਜ਼ 'ਚ ਦੇਣਾ। ਬੋਲੇ ਸੋ ਨਿਹਾਲ। ਏਦਾਂ ਹੀ ਇਹਨਾਂ ਦੇ ਜਵਾਬ ਆਹ ਸਿੰਬੋਲਿਕ ਪ੍ਰੋਟੈਸਟਾਂ ਨਾਲ ਨਹੀਂ, ਅੱਗੇ ਇਹਨਾਂ ਦੀ ਹਿੱਕ 'ਚ ਵੱਜ ਕੇ ਦੇਵਾਂਗੇ।
ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੁਲਿਸ ਦੀ ਤਾਨਾਸ਼ਾਹੀ ਦੇ ਅੰਦਰ ਅੱਜ ਸਾਡੀ ਸਟੂਡੈਂਟਸ ਦੀ ਕਾਰ ਨੂੰ ਪੁਲਿਸ ਦੀਆਂ ਚਾਰ ਗੱਡੀਆਂ ਵੱਲੋਂ ਘੇਰਾ ਪਾ ਕੇ ਰੋਕਿਆ ਗਿਆ। ਵਿੱਚੋਂ ਪੁਲਿਸ ਮੁਲਾਜ਼ਮ ਨਿਕਲੇ, ਉਹਨਾਂ ਕੋਲੇ ਆਟੋਮੈਟਿਕ ਵੈਪਨ ਸੀਗੇ। ਉਹਨਾਂ ਨੇ ਸਾਨੂੰ ਸਟੂਡੈਂਟਸ ਨੂੰ ਆਪਦੀ ਕਾਰ ਦੇ ਵਿੱਚੋਂ ਉਤਾਰਿਆ ਤੇ ਇੱਕ ਕ੍ਰਿਮੀਨਲ ਵਾਂਗੂ ਟਰੀਟ ਕੀਤਾ। ਸਾਨੂੰ ਇਸ ਤਰ੍ਹਾਂ ਨਾਲ ਸਟੂਡੈਂਟਸ ਨੂੰ ਟਰੀਟ ਕੀਤਾ ਗਿਆ ਕਿ ਯੂਨੀਵਰਸਿਟੀ ਦੇ ਵਿੱਚ ਖਨੇ ਕਿਵੇਂ ਕਿੱਡੇ ਕੁ ਵੱਡੇ ਇੱਥੇ ਕ੍ਰਿਮੀਨਲ ਫਿਰਦੇ ਹੁੰਦੇ ਆ, ਠੀਕ ਹੈ ਨਾ? ਤੇ ਉਹਨਾਂ ਨੇ ਬਿਨਾਂ ਕੋਈ ਗੱਲਬਾਤ ਕੀਤੇ ਧੱਕੇ ਨਾਲ ਸਾਡੀ ਕਾਰ ਦੇ ਉੱਪਰੋਂ ਸਟਿੱਕਰ ਪੱਟਿਆ ਗਿਆ। ਉਹਨਾਂ ਨੇ ਜਿਸ ਚੀਜ਼ ਦਾ ਹਵਾਲਾ ਦਿੱਤਾ ਕਿ ਕੱਲ ਜੇ ਕੋਈ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ ਵੀ ਗੱਡੀਆਂ ਦੇ ਉੱਪਰ ਸਟਿੱਕਰ ਨਹੀਂ ਲੱਗਣੇ ਤੇ ਜਿਹੜੇ ਅਸੀਂ ਆ ਪ੍ਰਿੰਟਡ ਸਟਿੱਕਰ ਲਾਏ ਹੋਏ ਆ, ਇਹ ਵੀ ਨਹੀਂ ਲੱਗਣੇ। ਪਰ ਉਸ ਨੋਟਿਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਹ ਚੀਜ਼ ਲਿਖੀ ਹੋਈ ਆ ਕਿ ਡਿਊਰਿੰਗ ਇਲੈਕਸ਼ਨ ਟਾਈਮ, ਕਿ ਜਿਹੜਾ ਇਲੈਕਸ਼ਨ ਦਾ ਟਾਈਮ ਆ, ਇਲੈਕਸ਼ਨ ਟਾਈਮ ਦੇ ਵਿੱਚ ਤੁਸੀਂ ਗੱਡੀਆਂ ਤੇ ਸਟਿੱਕਰ ਨਹੀਂ ਲਾ ਸਕਦੇ, ਤੁਸੀਂ ਆਪਦੇ ਸ਼ਰਟਸ ਦੇ ਉੱਪਰ ਵੀ ਸਟਿੱਕਰ ਨਹੀਂ ਲਾ ਸਕਦੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲ ਕਲੀਅਰ ਕਰਨਾ ਚਾਹੁੰਦੇ ਆ ਕਿ ਜਿਹੜਾ ਤੁਸੀਂ ਡਿਊਰਿੰਗ ਇਲੈਕਸ਼ਨ ਪੀਰੀਅਡ ਲਾਈਨ ਲਿਖੀ ਹੈ ਨਾ, ਇਲੈਕਸ਼ਨ ਪੀਰੀਅਡ ਆ ਇਲੈਕਸ਼ਨ ਦੀ ਡੈਕਲੇਰੇਸ਼ਨ ਤੋਂ ਬਾਅਦ ਹੁੰਦਾਗਾ। ਜਿੱਦਣ ਤੁਸੀਂ ਇਲੈਕਸ਼ਨ ਦੀ ਅਨਾਉਂਸਮੈਂਟ ਕਰਤੀ, ਜਿੱਦਣ ਨੋਮੀਨੇਸ਼ਨ ਫਾਈਲ ਹੋ ਗਈ, ਉਦੋਂ ਤੋਂ ਜਿਹੜਾ ਇਲੈਕਸ਼ਨ ਪੀਰੀਅਡ ਆ ਉਹ ਸ਼ੁਰੂ ਹੋ ਜਾਊਗਾ। ਉਸ ਤੋਂ ਬਾਅਦ ਜੇ ਕੋਈ ਗੱਡੀ ਤੇ ਵੀ ਸਟਿੱਕਰ ਲਾਊਗਾ ਜਾਂ ਪ੍ਰਿੰਟਡ ਮਟੀਰੀਅਲ ਆ, ਉਹ ਲਿੰਗਡੋ ਕਮੇਟੀ ਦੇ ਅੰਡਰ ਵੀ ਉਹ ਚੀਜ਼ ਨਹੀਂ ਲਾ ਸਕਦੇ। ਪਰ ਹੁਣ ਤਾਂ ਇਲੈਕਸ਼ਨ ਦਾ ਪੀਰੀਅਡ ਹੀ ਹੈ ਨਹੀਂਗਾ, ਹੁਣ ਤਾਂ ਕੋਈ ਇਲੈਕਸ਼ਨ ਦੀ ਅਨਾਉਂਸਮੈਂਟ ਵੀ ਨਹੀਂ ਹੋਈ ਹੈਗੀ। ਇਸ ਹਿਸਾਬ ਨਾਲ ਤਾਂ ਤੁਸੀਂ ਦੋ ਮਹੀਨੇ ਪਹਿਲਾਂ ਵੀ ਜੇ ਕੋਈ ਆਪਦੀ ਕਾਰ ਤੇ ਸਟਿੱਕਰ ਲਾ ਰਿਹਾਗਾ ਜਾਂ ਕਿਸੇ ਦੇ ਆਪਦੇ ਪ੍ਰਿੰਟਡ ਜਿਹੜਾ ਸਟਿੱਕਰ ਆ ਸ਼ਰਟ ਦੇ ਉੱਪਰ ਲਾਇਆ ਹੋਇਆ, ਤੁਸੀਂ ਤਾਂ ਇਸ ਹਿਸਾਬ ਨਾਲ ਫਿਰ ਉਸ ਨੂੰ ਵੀ ਬੈਨ ਕਰ ਦੋਗੇ। ਚੰਡੀਗੜ੍ਹ ਦੇ ਡੀਸੀ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੌ ਚੁਤਾਲੀ ਧਾਰਾ ਲਾਈ ਗਈ ਆ। ਅਸੀਂ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਨਾ ਪੜ੍ਹਦੇ ਹੋਏ ਇੱਥੇ ਕੋਈ ਕ੍ਰਿਮੀਨਲ ਪੜ੍ਹ ਰਹੇ ਆ? ਵੀ ਇੱਥੇ ਇੱਕ ਸੌ ਚੁਤਾਲੀ ਧਾਰਾ ਲਾਉਣ ਦੀ ਕੀ ਸੈਂਸ ਬਣਦੀ ਆ? ਜਾਂ ਕੋਈ ਇੱਥੇ ਹੱਲਾ ਗੁੱਲਾ ਹੋਇਆ ਹੋਵੇ ਜਾਂ ਕੋਈ ਇੱਥੇ ਤੁਸੀਂ ਕਹੋ ਕਿ ਇੱਥੇ ਦੰਗੇ ਹੋਏ ਹੋਣ, ਤਾਂ ਤੁਹਾਡੀ ਇੱਥੇ ਇੱਕ ਸੌ ਚੁਤਾਲੀ ਧਾਰਾ ਲਾਉਣ ਦਾ ਤੁਸੀਂ ਆਧਾਰ ਬਣਾ ਸਕਦੇ ਹੋ। ਪਰ ਬੜੇ ਹੀ ਸਮੂਥ ਤਰੀਕੇ ਨਾਲ ਇਲੈਕਸ਼ਨਸ ਕੰਡਕਟ ਹੋ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਮੂਥ ਤਰੀਕੇ ਨਾਲ ਇਲੈਕਸ਼ਨਸ ਕੰਡਕਟ ਹੋ ਰਹੇ ਨੇ, ਤਾਂ ਤੁਹਾਡੀ ਇੱਥੇ ਇੱਕ ਸੌ ਚੁਤਾਲੀ ਧਾਰਾ ਲਾਉਣ ਦੀ ਕੋਈ ਸੈਂਸ ਨਹੀਂ ਬਣਦੀ। ਅਸੀਂ ਪੰਜਾਬ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਨਾਲ ਤੁਸੀਂ ਪੁਲਿਸ ਦੀ ਐਂਟਰੀ ਨੂੰ ਇੱਥੇ ਅਲਾਉ ਕੀਤਾਗਾ, ਵੀ ਇਹ ਸਟੂਡੈਂਟਸ ਦੇ ਬਿਲਕੁਲ ਅਗੇਂਸਟ ਆ, ਇਹ ਸਟੂਡੈਂਟ ਐਕਟਿਵਿਜ਼ਮ ਨੂੰ ਖਤਮ ਕਰਨ ਵਾਲੀ ਗੱਲ ਆ। ਜੇ ਇਹ ਸਮੇਂ ਸਿਰ ਇਸ ਚੀਜ਼ਾਂ ਤੇ ਕਾਬੂ ਨਾ ਪਾਇਆ ਗਿਆ, ਜੇ ਚੰਡੀਗੜ੍ਹ ਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੁਲਿਸ ਦੀ ਐਂਟਰੀ ਨੂੰ ਨਾ ਰੋਕਿਆ ਗਿਆ, ਤਾਂ ਸਟੂਡੈਂਟਸ ਫਿਰ ਇੱਕ ਵੱਡਾ ਵਿਰੋਧ ਕਰਨਗੇ ਤੇ ਸਾਨੂੰ ਫਿਰ ਇੱਕ ਵੱਡਾ ਧਰਨਾ ਲਾਉਣ ਲਈ ਮਜਬੂਰ ਹੋਣਾ ਪਊਗਾ। ਧੰਨਵਾਦ।
ਜੇ ਇੱਥੇ ਪੁਲਿਸ ਰਾਜ ਲਾ ਕੇ ਕੇਪੀਐਸ ਗਿੱਲ ਬਣਨ ਨੂੰ ਫਿਰਦੇ ਆ, ਦੱਸਣਾ ਚਾਹਣਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ ਤੇਰਾਂ ਕਰਕੇ।
ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀਆਂ ਸਰਕਾਰਾਂ ਨਾਲ, ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀ।